भजन जैसे चलता जाएगा वैसे ही वैसे रस वद जाएगा कारण भजन करदियां नाल दे नाल भूख वदेगी वद नाल दे नाल प्यास वदेगी वद और नाल दे नाल नवे अनुभव उस नवे अनुभव करके भूख वदी जाएगी उस नवे अनुभव करके प्यास वदी वद जाएगी और उसे नवे अनुभव करके रस नवे ਤੋਂ ਨਵਾਂ ਬਣਦਾ ਜਾਏਗਾ ਇਸ ਵਾਸਤੇ ਦੁਨੀਆ ਦੇ ਤਮਾਮ ਪੈਗੰਬਰੀ ਪਰਸ਼ਾ ਨੇ ਕਹਿ ਦਿੱਤਾ कि ब्रह्म नित नवा है हर वक्त नवा है साहिब मेरा नित नवा नित परमेश्वर नवा है हर वक्त प्रभु जो है नवा है ऐसा जो परिपूर्ण परमात्मा है उसकी प्राप्ति और फिर सब तो प्रथम उसकी प्रेरणा कितों मिली किस जगह तो मिली इस थोड़ा जहाँ गहराई न है ਪਿੱਟ ਇ ਦੁਨੀਆਂ ਦੇ तमाम ਪੈਗੰਬਰੀ purkhanda ਜੋ ਇਹ ਕਹਿਣਾ ਹੈ ਉਸ ਦੀ ਪ੍ਰਾਪਤੀ ਦਾ ਸਾਧਨ ਕੇਵਲ ਸਿਮਰਨ ਹੈ। ਉਹਦੀ ਪ੍ਰਾਪਤੀ ਦਾ ਸਾਧਨ ਕੇਵਲ ਉਸ ਦੀ ਯਾਦ ਹੈ। ਉਸ ਦੇ ਕੋਲ ਨਹੀਂ ਜਾਣਾ ਕੋਲ ਉਸ ਦੇ ਜਾਣਾ ਜੋ ਆਪਣੇ ਤੋਂ ਦੂਰ ਹੋਵੇ। ਉਹਨੂੰ ਲੱਭਣਾ ਵੀ ਨਹੀਂ ਲੱਭਣਾ ਉਸ ਨੂੰ ਪੈਂਦਾ ਜੋ ਗੁਮ ਹੋ ਗਿਆ ਹੈ। ਅਸੀਂ ਸਿਰਫ ਉਸ ਨੂੰ ਭੁੱਲ ਗਏ। बस याद करना है स्मरण करना है चेते करना है सतगुरु ते ऐसा कहन ने चेताई ता चेत साहिब सच्चा शोधणी जे है तेरे कुल चेते शक्ति याद शक्ति ता उस्नु चेते कर जो सच्चा है व्यापक है सर्वग है एते इस तरह होया जिवें किसी नु कहिए जे हैन तेरे कुल अखां ते वेक। हैं तेरे रे को सुन ले जो तेरे कुल पैर हैं तो फिर चल जे तेरे कुल हाथ हैं तो कर जो तेरे कोसना है तो फिर बोल इस तरह ही साहब कुल चेते शक्ति है याद शक्ति एक महान शक्ति है मनुखी जिंदगी का सारा विकास चेते शक्ति से खड़ा है ਕੱਲ ਦੀਆਂ ਗੱਲਾਂ ਅੱਜ ਚੇਤੇ ਨਹੀਂ ਕੱਲ ਦਾ ਪੜਿਆ ਹੋਇਆ ਸਬਕ ਬੱਚੇ ਨੂੰ ਅੱਜ ਚੇਤੇ ਨਹੀਂ ਤਾਂ ਅੱਜ ਉਸ ਦਾ ਵਿਕਾਸ ਰੁਕ ਜਾਏਗਾ ਉਹ ਪਛੜ ਜਾਏਗਾ। ਅਤੀਤ ਦੀਆਂ ਯਾਦਾਂ ਮਨੁੱਖ ਨੂੰ ਅਗਾਹ ਤੋਰਦੀਆਂ ਨੇ ਔਰ ਇਸ ਤਰ੍ਹਾਂ ਮੰਜ਼ਿਲ-ਮਕਸੂਦ ਤੇ ਜੋ ਹੈ ਪਹੁੰਚਾ ਦਿੰਦੀਆਂ ਨੇ ਇੱਕ ਬੜੀ ਪਰਬਲ ਸ਼ਕਤੀ ਪਰੀਪੂਰਣ ਪ੍ਰਮਾਤਮਾ ਨੇ ਦਿੱਤੀ ਹੈ ਔਰ ਸਭ ਤੋਂ ਜ਼ਿਆਦਾ ਇਹ ਸ਼ਕਤੀ ਮਨੁੱਖ ਨੂੰ ਹੀ ਦਿੱਤੀ ਹੈ ਔਰ ਮਨੁੱਖੀ ਦੁਨੀਆ ਦਾ ਸਾਰਾ ਵਿਕਾਸ ਚੇਤੇ ਤੇ ਖੜਾ ਹੈ ਯਾਦ ਤੇ ਖੜਾ ਹੈ ਪਰ ਯਾਦ ਬਾਰੇ ਚੇਤੇ ਬਾਰੇ ਇਹ لازਮੀ ਹੈ ਕਿ ਜੋ ਅੱਖਾਂ ਵੇਖਣ ਚਿਤ ਉਸੇ ਨੂੰ ਚੇਤੇ ਕਰਦਾ ਹੈ। ਯਾ ਜੋ ਅਨੁਭਵ ਦੇ ਅੱਖਾਂ ਤੋਂ ਬਿਨਾ ਆ ਜਾਏ। ਚਿਤ ਉਸੇ ਨੂੰ ਚੇਤੇ ਕਰਦਾ ਹੈ। ਪ੍ਰਮਾਤਮਾ ਕੀ ਵਾਕਈ ਇਨਾ ਅੱਖਾਂ ਨਾਲ ਦੇਖਿਆ ਗਿਆ ਪਹਿਲੇ ਤੇ ਫਿਰ ਉਸ ਨੂੰ ਯਾਦ ਕੀਤਾ ਗਿਆ ਅਗਰ ਐਸਾ ਹੈ ਤਾਂ ਸਾਰੇ ਪਸ਼ੂ ਜਗਤ ਕੋ ਲੱਖਾਂ ਨੇ ਸਾਡੇ ਕੋ ਲੱਖਾਂ ਨੇ तमाम ਮਨੁੱਖੀ ਦੁਨੀਆ ਕੋ ਨੇਤਰ ਨੇ ਤੋ ਫਿਰ ਹਰ ਇੱਕ ਨੂੰ ਦਿਖਾਈ ਦੇਣਾ ਚਾਹੀਦਾ ਹੈ ਔਰ ਹਰ ਇੱਕ ਦਾ ਹਿਰਦਾ ਯਾਦ ਕਰੇ ਨਹੀਂ ਐਸਾ ਨਹੀਂ ਹੈ ਲੇਕਿਨ ਇਹ ਵੀ ਲਾਜ਼ਮੀ ਹੈ ਕਿ ਅੱਖਾਂ ਜਦ ਵੇਖਣ ਤੇ ਪ੍ਰਭਾਵ ਪੈ ਜਾਏ ਚਿੱਤ ਤੇ ਤਾਂ ਹੀ ਚੇਤਾ ਉਸ ਪਾਸੇ ਜਾਂਦਾ ਹੈ ਬਾਰ ਬਾਰ ਸਿਮਰਤੀ ਉਸ ਪਾਸੇ ਜਾਂਦੀ ਹੈ ਔਰ ਯਾਦ ਕਰਨ ਦਾ ਮਤਲਬ ਹੈ ਉਸ ਦੀ ਮੰਗ ਚੱਲ ਪੈਂਦੀ ਹੈ ਉਸ ਦੀ ਤੜਪ ਚੱਲ ਪੈਂਦੀ ਹੈ ਇਤੇ ਬੜਾ ਸੁੰਦਰ ਵਾਕ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸ਼੍ਰੀ ਰਵਦਾਸ ਜੀ ਮਹਾਰਾਜ ਦਾ ਬਿਨ ਦੇਖੇ ਉਪਜੇ ਨਹੀਂ ਆਸਾ ਇੱਛਾ ਪੈਦਾ ਹੀ ਨਹੀਂ ਹੁੰਦੀ ਜੋ ਦਿਖਾਈ ਨਾ ਦੇਵੇ ਤੋ ਪ੍ਰਮਾਤਮਾ ਇਨਾ ਮੋਟੇ ਅੱਖਾਂ ਦੇ ਨਾਲ ਤੇ ਦਿਖਾਈ ਦੇ ਨਹੀਂ ਰਿਹਾ ਲਿਆਜ਼ਾ ਉਸ ਦੀ ਇੱਛਾ ਪੈਦਾ ਹੋਵੇ ਕਿਸ ਤਰੋਵੇ ਕਿਵੇਂ ਪੈਦਾ ਹੋਵੇ ਤੇ ਸਭ ਤੋਂ ਪਹਿਲਾ ਮਨੁੱਖ ਜਿਸਦੇ ਹਿਰਦੇ ਨੇ ਉਸ ਪਰਮਾਤਮਾ ਨੂੰ ਯਾਦ ਕੀਤਾ ਹੋਣਾ ਹੈ ਕਿਸ ਢੰਗ ਨਾਲ ਉਹ ਪ੍ਰਭਾਵਿਤ ਹੋਇਆ ਹੋਵੇਗਾ ਉਸ ਪਰਮਾਤਮਾ ਤੋਂ ਜਿਹੜਾ ਪਰਮਾਤਮਾ ਇਹਨਾਂ ਅੱਖਾਂ ਦਾ ਵਿਸ਼ਾ ਹੀ ਨਹੀਂ ਹੈ ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਫ਼ ਕਹਿ ਦਿੱਤਾ ਨਾਨਕ ਸੇ ਅੱਖਣੀਆਂ ਬੇਅੰਨ ਜਿਨੀ ਦੇਸੰਦੋ ਮਾਪਰੀ ਉਹ ਅੱਖਾਂ ਕੋਈ ਹੋਰ ਨਹੀਂ ਹੈ जिस नाल परमात्मा की झलक दिखाई देती है इकबाल ने भी कहा है, खुदा तो अख मंग जी अख खुदा वेख सकती है दिले भी कर खुदा से तलब के आंख का नूर दिल का नूर नहीं इलम में भी सरूर है लेकिन ये वो जन्नत है जिसमें हूर नहीं खुदा दे को कदी कदी दुआ कर कर ਉਹ ਅੱਖ ਮੰਗਣ ਦੀ ਦੁਆ ਜਿਹੜੀ ਖੁਦਾ ਨੂੰ ਵੇਖ ਸਕਦੀ ਹੈ ਔਰ ਵਾਕਈ ਖੁਦਾ ਨੂੰ ਵੇਖਣ ਵਾਲੀ ਅੱਖ ਖੁਦਾ ਤੋਂ ਹੀ ਮਿਲਦੀ ਹੈ ਇਹ ਗੱਲ ਵੱਖਰੀ ਹੈ ਕਿ ਸੰਸਾਰ ਨੂੰ ਵੇਖਣ ਵਾਲੀ ਅੱਖ ਵੀ ਸਾਨੂੰ ਨਿਰੰਕਾਰ ਤੋਂ ਮਿਲੀ ਹੈ ਪਰ ਨਿਰੰਕਾਰ ਨੂੰ ਵੇਖਣ ਵਾਲੀ ਅੱਖ ਵੀ ਨਿਰੰਕਾਰ ਤੋਂ ਮਿਲੇਗੀ ਇਹ ਅੱਖਾਂ ਅਸੀਂ ਕੋਈ ਬਾਜ਼ਾਰੋਂ ਮੁੱਲ ਨਹੀਂ ਲਈਆਂ ਪ੍ਰਮਾਤਮਾ ਨੇ দান ਦੇ ਚ ਦਿੱਤੀਆਂ ਨੇ ਸੰਸਾਰ ਨੂੰ ਵੇਖ ਰਹੀਆਂ ਨੇ ਤੇ ਜੇ ਸੰਸਾਰ ਨੂੰ ਵੇਖਣ ਵਾਲੀਆਂ ਅੱਖਾਂ ਸਾਨੂੰ ਦਾਨ ਵਿੱਚ ਮਿਲਿਆ ਨੇ ਤਾਂ ਨਿਰੰਕਾਰ ਨੂੰ ਵੇਖਣ ਵਾਲੀ ਅੱਖਾਂ ਵੀ ਦਾਨ ਵਿੱਚ ਮਿਲਣਗੀਆਂ ਸਾਡੀ ਕੋਈ ਇਸ ਢੰਗ ਦੀ ਯੋਗਤਾ ਸੀ ਕਿ ਸੰਸਾਰ ਨੂੰ ਵੇਖਣ ਵਾਲੀਆਂ ਅੱਖਾਂ ਉਸਨੇ ਸਾਡੀ ਝੋਲੀ 'ਚ ਪਾ ਦਿੱਤੀਆਂ ਸਾਨੂੰ ਦੇ ਦਿੱਤੀਆਂ ਪਰ ਜਾਪਦਾ ਹੈ ਇਸ ਤਰ੍ਹਾਂ ਦੀਆਂ ਯੋਗਤਾ ਅਸੀਂ ਨਹੀਂ ਜੁਟਾ ਸਕੇ ਕਿ ਸਾਨੂੰ ਉਹ ਅੱਖ ਦੇ ਦੇਂਦਾ ਜਿਸ ਨਾਲ ਅਸੀਂ ਉਸਨੂੰ ਵੇਖ ਸਕਦੇ ਹਾਂ ਸ਼ੈਦ ਇਸੇ ਵਾਸਤੇ ਹੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਕਹਿੰਦੇ ਨੇ ਅੱਖਾਂ ਕੋਈ ਹੋਰ ਨਹੀਂ ਜਿਹੜੀਆਂ ਪ੍ਰਮਾਤਮਾ ਨੂੰ ਵੇਖ ਸਕਦੀਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ પ્રસન્ન ਹੋ ਕੇ ਭਾਈ ਸਾਹਿਬ ਭਾਈ ਨੰਦ ਲਾਲ ਨੂੰ ਆਖਿਆ ਪੁਰਖਾ ਅੱਜ ਸਾਡੀ ਖੁਸ਼ੀ ਹੈ ਤੂੰ ਕੁਝ ਮੰਗੇ ਤੇ ਅਸੀਂ ਦੇਈਏ ਅਕਸਰ ਦਿਆਲੂ प्रेम नाल भिजे हुए हिरदे दे के खुश होते दे प्रसन्न अक्सर सूम कठोर पत्थर दिल ले खुश होंदे ने जो ले के खुश होवे संसारी और जो दे के प्रसन्न होवे बस वही भगत है संत है वही गुरुमुख है धन गुरु सिंह जी महाराज कह लगे नंदलाल ਅਸੀਂ ਨੂੰ ਬਹੁਤ ਖੁਸ਼ੀ ਹੋਵੇਗੀ ਅਸੀਂ ਤੈਨੂੰ ਕੁਝ ਦੇਈਏ ਪਰ ਦੇਣ ਤੋਂ ਪਹਿਲੇ ਅਸੀਂ ਚਾਹਦੇ ਹਾਂ ਤੂੰ ਕੁਝ ਮੰਗ ਤੇ ਫਿਰ ਅਸੀਂ ਦੇਈਏ ਐਸਾ ਨਾ ਹੋਵੇ ਅਸੀਂ ਤੇਰੀ ਝੋਲੀ 'ਚ ਜੋ ਕੁਝ ਪਾ ਦਈਏ ਉਹ ਤੇਰੀ ਲੋੜ ਨਾ ਹੋਵੇ ਤੇ ਜਦ ਤੇਰੀ ਉਹ ਲੋੜ ਨਹੀਂ ਹੋਵੇਗੀ ਤੇਰਾ ਹਿਰਦਾ ਪ੍ਰਸੰਨ ਨਹੀਂ ਹੋਵੇਗਾ ਲੈਣ ਵਾਲਾ ਅਗਰ ਲੈ ਕੇ ਪ੍ਰਸੰਨ ਨਹੀਂ ਹੋਇਆ ਤਾਂ ਯਕੀਨ ਜਾਣੇ ਦੇਣ ਵਾਲੇ ਨੂੰ ਕੋਈ ਬਹੁਤ ਵੱਡੀ ਰੋਹਾਨੀ ਪ੍ਰਸੰਤਾ ਨਹੀਂ ਮਿਲ ਸਕਦੀ ਇੱਕ ਲਾਜ਼ਮੀ ਹੈ ਸ਼ਾਇਦ ਇਸੇ ਵਾਸਤੇ ਸਿੱਖ ਜਗਤ ਦੇ ਚ ਇਹ ਬੋਲ ਪ੍ਰਚਲਿਤ ਨੇ ਸਤੀ ਦੇ ਸੰਤੋਖੀ ਖਾਏ ਤਉ ਨਾਨਕ ਦਰਦੀਦਾਰ ਸਮਾਏ ਦਾਨੀ ਦੇਵੇ ਤੇ ਸੰਤੋਖੀ ਪ੍ਰਾਪਤ ਕਰੇ ਲੈ ਕੇ ਪ੍ਰਸੰਨ ਹੋਵੇ ਤਾਂ ਫਿਰ ਦੇਣ ਵਾਲੇ ਦੇ ਅੰਦਰ ਵੀ ਪ੍ਰਸੰਤਾ ਵੱਧਦੀ ਹੈ ਉਹਨੂੰ ਵੀ ਰੋਹਾਨੀ ਖੁਸ਼ੀ ਮਿਲਦੀ ਹੈ ਸਤਿਗੁਰ ਕਹਿੰ ਲਗੇ ਐਸਾ ਨਾ ਹੋਵੇ ਕਿ ਸੀ ਤੈਨੂੰ ਕੁਛ ਦੇਈਏ ਤੇਰੀ ਲੋੜ ਹੀ ਨਾ ਹੋਵੇ ਉਹ ਤੇਰੀ ਚਾਹਤ ਹੀ ਨਾ ਹੋਵੇ ਉਹ ਤੇਰੇ ਕਿਸੇ ਕੰਮ ਦਾ ਹੀ ਨਾ ਹੋਵੇ ਇਸ ਵਾਸਤੇ ਸੀ ਚਾਹਦੇ ਹਾਂ ਤੂੰ ਮੰਗ ਤੇ ਅਸੀਂ ਦੇਈਏ ਤਾਂ ਕਿ ਸਾਡਾ ਮਨ ਖੁਸ਼ ਹੋਵੇ ਭਾਈ ਸਾਹਿਬ ਭਾਈ ਨੰਦ ਲਾਲ ਨੇ ਥੇ ਜੋ ਮੰਗ ਕੀਤੀ ਹੈ ਬਾ ਕਮਾਲ ਮੰਗ ਹੈ ਆਪ ਕਹਿੰਦੇ ਨੇ ਯਹ ਇਲਾਹੀ ਜਸ਼ਮੇ ਬੀਨਾ ਇਹ ਵੀ ਦੇ ਦਰਸਰਮ ਅਜ਼ ਇਸ਼ਕ ਸੌਦਾ ਇਹ ਵੀ ਦੇ ਐਮੀਰੇ ਇਲਾਹੀ ਜੇ ਦੇਣਾ ਹੈ ਤਾਂ ਉਹ ਅੱਖਾਂ ਦੇ ਜਿਹੜੀਆਂ ਤੈਨੂੰ ਵੇਖ ਸਕਣ ਤੂੰ ਨੰਦ ਲਾਲ ਕੋਈ ਨੇਤਰਹੀਣ ਨਹੀਂ ਸਨ ਅੱਖਾਂ ਤੇ ਸਨ ਉਹਨਾਂ ਕੋਲ ਸੰਸਾਰ ਨੂੰ ਵੇਖਣ ਵਾਲੀ ਅੱਖ ਹੋਰ ਹੈ ਨਿਰੰਕਾਰ ਨੂੰ ਵੇਖਣ ਵਾਲੀ ਅੱਖ ਹੋ ਰਿਹਾ ਹੈ ਇਹ ਜੋ ਸੀ ਪਦਾਰਥ ਨੂੰ ਵੇਖਦੇ ਹਾਂ ਇਹ ਵੇਖਣ ਵਾਲੀਆਂ ਅੱਖਾਂ ਸਾਨੂੰ ਪ੍ਰਮਾਤਮਾ ਤੋਂ দান ਦੇ ਚ ਮਿਲਿਆ ਨੇ ਪਰ ਪ੍ਰਮਾਤਮਾ ਨੂੰ ਵੇਖ ਸਕੇ ਉਹ ਅੱਖਾਂ ਵੀ দান ਤੋਂ ਜੋ ਹੈ ਪ੍ਰਾਪਤ ਆਉਂਦੀਆਂ ਨੇ ਪਰ ਉਹ ਕਰਤੇ ਪੁਰਖ ਦਾ ਮਹਾਦਾਨ ਹੈ ਸਭ ਤੋਂ ਵੱਡਾ ਦਾਨ ਹੈ ਜਿਹੜੇ ਨੇਤਰ ਉਸ ਨੂੰ ਜੋ ਹੈ ਵੇਖ ਲੈਂਦੇ ਨੇ ਉਸ ਪ੍ਰਮਾਤਮਾ ਦੀ ਝਲਕ ਦਾ ਅਨਭਵ ਨਜ਼ਾਰਾ ਪ੍ਰਾਪਤ ਕਰ ਲੈਂਦੇ ਨੇ ਕਿਸੇ ਹੱਦ ਤੱਕ ਇਹ ਅੱਖਾਂ ਜਨਮ ਦੇ ਨਾਲ ਖੁੱਲਦੀਆਂ ਨੇ। ਔਰ ਕਈ ਦਫਾ ਐਸਾ ਵੀ ਹੁੰਦਾ ਹੈ ਇੱਕ ਦਿਨ ਹਮੇਸ਼ਾ ਲਈ ਬੰਦ ਹੋ ਜਾਂਦੀਆਂ ਨੇ। ਤਾਂ ਵੀ ਉਹ ਅੱਖਾਂ ਨਹੀਂ ਖੁੱਲਦੀਆਂ ਜਿਹੜੀਆਂ ਪ੍ਰਮਾਤਮਾ ਨੂੰ ਵੇਖ ਸਕਦੀਆਂ ਨੇ। ਈਸ਼ਵਰ ਨੂੰ ਵੇਖ ਸਕਦੀਆਂ ਨੇ। ਇਸ ਵਾਸਤੇ ਧਾਰਮਿਕ ਜਗਤ ਵਿੱਚ ਆਖਿਆ ਜਾਂਦਾ ਹੈ ਇਹ ਅੱਖਾਂ ਬੰਦ ਹੋਵਨ ਉਸ ਤੋਂ ਪਹਿਲੇ ਉਹ ਅੱਖਾਂ ਖੁੱਲ੍ਹਣੀਆਂ ਹੀ ਚਾਹੀਦੀਆਂ ਨੇ। ਤਾਂ ਕਿ ਉਸ ਦੀ ਝਲਕ ਨੂੰ ਪ੍ਰਾਪਤ ਕਰ ਸਕੀਏ। ਤਾਂ ਕਿ ਆਇਆ ਹੋਇਆ ਜੀਵਨ ਮਿਲੇ ਹੋਇਆ ਹੈ ਜੀਵਨ ਸਫਲ ਹੋ ਸਕੇ ਜੀਵਨ ਦੀ ਸਫਲਤਾ ਇਸਤੇ ਹੈ ਕਿ ਜਿਸ ਦਿਨ ਇਹ ਦੋ ਅੱਖਾਂ ਹਮੇਸ਼ਾ ਲਈ ਬੰਦ ਹੋਵਨ ਉਸ ਤੋਂ ਪਹਿਲੇ ਉਹ ਅੱਖਾਂ ਖੁੱਲ ਜਾਣ ਜੋ ਹਮੇਸ਼ਾ ਹੀ ਖੁੱਲੀਆਂ ਰਹਿੰਦੀਆਂ ਨੇ ਕਦੀ ਨਹੀਂ ਬੰਦ ਹੁੰਦੀਆਂ ਹਮੇਸ਼ਾ ਹੀ ਝਲਕਪਰਿਪੂਰਨ ਪ੍ਰਮਾਤਮਾ ਦੀ ਜੋ ਹੈ ਬਣੀ ਰਹਿੰਦੀ ਹੈ ਤਾਂ ਸਭ ਤੋਂ ਪਹਿਲੇ ਇਸ ਧਰਤੀ ਤੇਤੇ ਜਿਸ ਨੂੰ ਪ੍ਰਮਾਤਮਾ ਦੀ ਝਲਕ ਮਿਲੀ ਹੋਵੇਗੀ ਤੇ ਪ੍ਰਮਾਤਮਾ ਦੀ ਤੜਪ ਉਸ ਦੇ ਅੰਦਰ ਪੈਦਾ ਹੋਈ ਹੋਵੇਗੀ ਉਸ ਨੇ ਕਿਹੜੇ ਗੁਰੂ ਕੋਲ ਦਿਖਸ਼ਾ ਲਈ ਹੋਵੇਗੀ ਕਿਹੜੇ ਮੰਦਰ ਵਿੱਚ ਜਾ ਕੇ ਉਸ ਨੇ ਸਤਸੰਗ ਕੀਤਾ ਹੋਣਾ ਹੈ ਕਿਸ ਇਬਾਦਤਗਾਹ ਦੇ ਜਾ ਕੇ ਉਸ ਨੇ ਵਾਸ ਸੁਣੀ ਹੋਣੀ ਹੈ ਕਿਉਂਕਿ ਇਹਨਾਂ ਧਾਰਮਿਕ ਮੰਦਰਾਂ ਦਾ ਇਤਿਹਾਸ ਕੋਈ ਬਹੁਤ ਲੰਬਾ ਚੌੜਾ ਨਹੀਂ ਹੈ ਇਸਾਰੇ ਦਾ ਸਾਰਾ ਧਾਰਮਿਕ ਇਤਿਹਾਸ ਸਨਾਤਨ ਮਤ ਜੈਨ ਮਤ ਬੋਧ ਮਤ ਸਿੱਖ ਮਤ ਇਸਲਾਮ ਇਸਾਈਤ ਯਹੂਦੀ ਪਰਸੀ ਇਹ ਸਾਰੇ ਦੇ ਸਾਰੇ 5000 ਸਾਲ ਦੇ ਅੰਦਰ ਹੀ ਆ ਜਾਂਦੇ ਨੇ ਇਹ ਸਾਰਾ ਇਤਿਹਾਸ 5000 ਸਾਲ ਦੇ ਅੰਦਰ ਹੀ ਹੈ ਇਸ ਤੋਂ ਬਾਹਰ ਨਹੀਂ ਹੈ ਸਭ ਤੋਂ ਪ੍ਰਾਚੀਨ ਗ੍ਰੰਥ ਤੇ ਸਭ ਤੋਂ ਨਵੀਨ ਗ੍ਰੰਥ ਇਨਾ ਤਾਲਾਂ ਦੇ ਇਤਿਹਾਸ ਦੇ ਵਿੱਚ ਹੀ ਨੇ ਤਾਂ ਫਿਰ ਇਹ ਮੰਨਣਾ ਪੈਣਾ ਹੈ ਕਿ 5000 ਸਾਲ ਪਹਿਲੇ ਕੋਈ ਭਗਤ ਨਹੀਂ ਸੀ ਕੋਈ ਸੰਤ ਨਹੀਂ ਸੀ ਕੋਈ ਬ੍ਰह्मज्ञानी ਨਹੀਂ ਸੀ ਕਿਸੇ ਨੂੰ ਪ੍ਰਮਾਤਮਾ ਦਾ ਬੋਧ ਨਹੀਂ ਸੀ ਪਰ ਨਹੀਂ ਗੁਰਬਾਣੀ ਤੇ ਕਹਿੰਦੀ ਹਰ ਯੁੱਗ ਦੇ ਹਰ ਸਮੇਂ ਧਰਤੀ ਤੇ ਸੰਤ ਹੋਏ ਨੇ ਹਰ ਯੁੱਗ-ਯੁੱਗ ਭਗਤ ਉਪਾਇਆ ਪੈਜ ਰਖਦਾ ਆਇਆ RAM ਰਾਜੇ हर, हर समय भगत होए ने आत्मदर्शी होए ने आत्मज्ञानी होए ने ते जे इस हजार साल तो पहले भी होए ने उस मनुख ने तो प्रेरणा ली किस धर्म ग्रंथ तो प्रेरणा ली धर्म ग्रंथ ये धार्मिक मंदिर पंच हजार साल पहले नहीं सन ये ए ए गुरुद्वारे ए चर्च ਇਹ ਮਸਜਿਦਾਂ ਇਹ ਬੋਧ ਮੱਠ ਇਹ ਜੈਨ ਮੰਦਰ ਇਹ ਨਹੀਂ ਸੰ ਤੋਂ ਕਿੱਥੋਂ ਪ੍ਰੇਰਣਾ ਲਈ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਦਾ ਬੜਾ ਸੁੰਦਰ ਫਰਮਾਨ ਸੰਸਾਰ ਮੰਦਰ ਤੋਂ ਨਿਰੰਕਾਰ ਦੀ ਪ੍ਰੇਰਣਾ ਲਈ ਪ੍ਰਕਿਰਤੀ ਦੇ ਮੰਦਰ ਤੋਂ ਪਰਮਾਤਮਾ ਦੀ ਪ੍ਰੇਰਣਾ ਲਈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬੜਾ ਕੀਮਤੀ ਵਾਕ ਨਾ ਨਿਕ ਸੱਚ ਦਾ ਦਾਤਾਰ ਸ਼ਨਾਖਤ ਕੁਦਰਤੀ ਮੈਂ ਉਸ ਦਾਤਾਰ ਦੀ ਸ਼ਨਾਖਤ ਕਰ ਲਈ ਪਛਾਣ ਕਰ ਲਈ ਕਿਥੋਂ ਕੁਦਰਤ ਦੇ ਚੋਂ ਪ੍ਰਕਿਰਤੀ ਦੇ ਚੋਂ ਸਾਰੀ ਪ੍ਰਕਿਰਤੀ ਹਰੀ ਦਾ ਮੰਦਰ ਹੈ ਸਾਰਾ ਸੰਸਾਰ ਨਿਰੰਕਾਰ ਦਾ ਮੰਦਰ ਹੈ ਅਧੂਰਾ ਹੈ ਉਹ ਮਨੁੱਖ ਜਿਸ ਦਾ ਮੰਦਰ ਸਿਰਫ ਇੱਕ ਚਾਰ ਦਿਵਾਰੀ ਦੇਚ ਹੈ ਅਧੂਰਾ ਇਹ ਮਨੁੱਖ ਜਿਸ ਦਾ ਗੁਰਦੁਆਰਾ ਸਿਰਫ 2-400 ਗਜ ਦੇ ਅੰਦਰ ਹੈ ਔਰ ਅਧੂਰਾ ਇਹ ਮਨੁੱਖ ਅਜੇ ਪੂਰਨ ਧਾਰਮਿਕ ਨਹੀਂ ਹੋਇਆ ਜਿਸ ਦੀ ਇੱਕ ਨਿੱਕੀ ਜਿਹੀ ਮਸਜਿਦ ਹੈ ਛੋਟਾ ਜਿਹਾ ਚਰਚ ਹੈ ਉਹੀ ਮਹਾਨ ਹੈ ਜਿਸ ਲਈ ਸਾਰਾ ਸੰਸਾਰ ਚਰਚ ਬਣ ਜਾਂਦਾ ਹੈ ਉਹੀ ਵਲੀ ਅੱਲਾ ਹੈ ਫਕੀਰ ਹੈ ਜਿਸ ਲਈ ਸਾਰਾ ਸੰਸਾਰ ਮਸਜਿਦ ਬਣ ਜਾਏ ਸਾਰਾ ਜਗਤ ਮਸਜਿਦ ਬਣ ਜਾਂਦਾ ਹੈ ਉਹੀ ਪੂਰਨ ਗੁਰੂ ਦਾ ਸਿੱਖ ਹੈ ਸਾਰਾ ਸੰਸਾਰ ਗੁਰਦੁਆਰਾ ਬਣ ਗਿਆ ਹੈ ਉਹਦਾ ਆਪਣਾ ਘਰ ਵੀ ਗੁਰਦੁਆਰਾ ਬਣ ਗਿਆ ਹੈ ਸਾਰਾ ਸੰਸਾਰ ਗੁਰਦੁਆਰਾ ਬਣ ਗਿਆ ਹੈ ਐਸੀ ਅਵਸਥਾ ਦਾ ਜ਼ਿਕਰ ਭਾਈ ਗੁਰਦਾਸ ਜੀ ਇੱਕ ਪੰਤੀ ਚ ਕਰਦੇ ਨੇ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸਵਾ ਧਰਮਸਾਲ ਹੀ ਧਰਮਸਾਲ ਨਹੀਂ ਹਰ ਘਰ ਧਰਮਸਾਲ ਹਰ ਟਿਕਾਣਾ ਧਰਮਸਾਲ ਹਰ ਪਾਸੇ ਉਸ ਦੀ ਸੂਸ ਸੁਣਾਈ ਦੇਵੇ ਉਸ ਦੀ ਝਲਕ ਦੀ ਜੋ ਹੈ ਹਰ ਪਾਸੇ ਪ੍ਰਾਪਤੀ ਤੋਂ ਗੁਰਦੁਆਰਾ ਬਣ ਜਾਏ ਸਾਰਾ ਸੰਸਾਰ ਮੰਦਰ ਬਣ ਜਾਏ ਮਸਜਿਦ ਬਣ ਜਾਏ ਚਰਚ ਬਣ ਜਾਏ ਉਹ ਫਿਰ ਸਾਰੇ ਸੰਸਾਰ ਵਿੱਚ ਇਸ ਤਰ੍ਹਾਂ ਜੀਵੇਗਾ ਜਿਵੇਂ ਕੋਈ ਚਰਚ ਦੇ ਵਿੱਚ ਬੈਠਾ ਹੈ ਤੋਂ ਚਰਚ ਦੇ ਵਿੱਚ ਉਹ ਬੋਲ ਨਹੀਂ ਬੋਲਨੇ ਹੈ ਜੋ ਅਸਬੇ ਨੇ ਚਰਚ ਦੇ ਚ ਮਨੁੱਖ ਆਪਣੇ ਆਪ ਨੂੰ ਸੰਜਮ ਦੇ ਚ ਰੱਖਦਾ ਹੈ ਗੁਰਦੁਆਰੇ ਚ ਬੈਠ ਕੇ ਮਨੁੱਖ ਸੰਕੋਚ ਨਾਲ ਬੈਠਦਾ ਹੈ ਕੋਈ ਸ਼ਰੀਰਕ ਭੁੱਲ ਨਾ ਹੋਵੇ ਕੋਈ ਇੰਦ੍ਰੇ ਗਲਤ ਕਮ ਨਾ ਕਰਨ ਕੋਈ ਮਨ ਗਲਤ ਨਾ ਸੋਚੇ ਮੰਦਰ ਦੇ ਚ ਬੈਠ ਕੇ ਮਨੁੱਖ ਆਪਣੇ ਆਪ ਨੂੰ ਸੰਭਾਲ ਕੇ ਬੈਠਦਾ ਹੈ ਪਰ ਜੇ ਸਾਰਾ ਸੰਸਾਰ ਮੰਦਰ ਬਣ ਗਿਆ ਤਾਂ ਐਸਾ ਮਨੁੱਖ ਸਾਰੇ ਸੰਸਾਰ ਦੇ ਚ ਸੰਭਲ ਕੇ ਚਲੇਗਾ ਸੰਭਲ ਕੇ ਬੋਲੇਗਾ ਸੰਭਲ ਕੇ ਦੇਖੇਗਾ ਕਿਉਂਕਿ ਸਾਰਾ ਸੰਸਾਰ ਹਰੀਦ ਮੰਦਰ ਬਣ ਗਿਆ ਹੈ ਹੁਣ ਤੇ ਸਾਰਾ ਸੰਸਾਰ ਗੁਰਦੁਆਰਾ ਬਣ ਗਿਆ ਹੈ ਹੁਣ ਤੇ ਸਾਰਾ ਜਗਤ ਜੋ ਹੈ ਮਸਜਿਦ ਬਣ ਗਿਆ ਹੈ ਐਸਾ ਮਨੁੱਖ ਸੰਜਮ ਦੇ ਨਾਲ ਰਹੇਗਾ ਕਿ ਜੈਸੇ ਗੁਰਦੁਆਰੇ ਵਿਚ ਮੰਦਰ ਵਿਚ ਮਸਜਿਦ ਵਿਚ ਉਹ ਹਿੰਸਾ ਕਰਨੀ ਪਾਪ ਸਮਝਦਾ ਹੈ ਦੁਰਾਚਾਰ ਨੂੰ ਗੁਨਾਹ ਸਮਝਦਾ ਹੈ ਝੂਠ ਬੋਲਣ ਨੂੰ ਪਾਪ ਸਮਝਦਾ ਹੈ ਜਿਸ ਦਿਨ ਸਾਰਾ ਜਗਤ ਮਸਜਿਦ ਬਣ ਜਾਂਦਾ ਹੈ ਮੰਦਰ ਬਣ ਜਾਂਦਾ ਹੈ। ਤਾਂ ਫਿਰ ਉੱਥੇ ਬੋਲਣਾ ਝੂਠ ਉਹਦੇ ਲਈ ਗੁਨਾਹ ਹੋ ਜਾਂਦਾ ਹੈ। ਤਸ਼ੱਦਦ ਉਸ ਲਈ ਮਹਾ ਗੁਨਾਹ ਹੋ ਜਾਂਦਾ ਹੈ। ਉਹ ਸੰਜਮੀ ਹੋ ਜਾਂਦਾ ਹੈ। ਇੰਜ ਕਹ ਲੋ ਧਰਮ ਦੀ ਪੂਰਨਤਾ ਹੀ ਉਦੋਂ ਹੀ ਜਦ ਸਾਰਾ ਜਗਤ ਮਸਜਿਦ ਬਣ ਜਾਏ। ਚਰਚ ਬਣ ਜਾਏ। ਮੰਦਰ ਬਣ ਜਾਏ। ਗੁਰਦੁਆਰਾ ਬਣ ਜਾਏ। ਸਫਲ ਹੋ ਜਾਂਦੇ ਅਸੀਂ। ਜ਼ਮੀਨ ਦੇ ਉੱਤੇ। ਇਕ ਏਕੜ ਦੋ ਏਕੜ ਦੇ ਵਿੱਚ ਮੰਦਿਰ ਬਣਾਉਣ ਦੇ ਮਸਜਿਦ ਬਣਾਉਣ ਦੇ ਵਿੱਚ ਗੁਰਦੁਆਰਾ ਬਣਾਉਣ ਦੇ ਵਿੱਚ ਪੂਰਨ ਸਫਲ ਉਸਨੂੰ ਕਹੋ ਜਿਸਨੇ ਸਾਰੇ ਸੰਸਾਰ ਨੂੰ ਮੰਦਿਰ ਬਣਾ ਦਿੱਤਾ ਹੈ ਸਾਰੇ ਜਗਤ ਨੂੰ ਮਸਜਿਦ ਬਣਾ ਦਿੱਤਾ ਹੈ ਸਾਰੇ ਵਿਸ਼ਵ ਨੂੰ ਚਰਚ ਬਣਾ ਦਿੱਤਾ ਹੈ ਬੋਧ ਮੱਠ ਬਣਾ ਦਿੱਤਾ ਹੈ ਔਰ ਇਸ ਮੱਠ ਦੇ ਅੰਦਰ ਇਸ ਮੰਦਿਰ ਦੇ ਅੰਦਰ ਜੋ ਵੀ ਉਸਨੂੰ ਦਿਖਾਈ ਦੇ ਰਿਹਾ ਹੈ ਪ੍ਰਮਾਤਮਾ ਹੀ ਦਿਖਾਈ ਦੇ ਰਿਹਾ ਹੈ ਜੋ ਦੀ ਸੋ ਤੇਰਾ ਰੂਪ गुणनिधान गोविंद अनूप तो आदि मनुख ने उस परिपूर्ण परमात्मा दी प्रेरणा लई प्रकृति दे जर्रे जर्रे तो ना एक सच दाता शनाखत कुदरती जद कुदरत ने कादर दा संदेशा दित्ता है तो गुरु नानक देव जी महाराज कहंदे मैं कुदरत तो सदके जाना बलहारी कुदरत वशया तेरा अंत न जाए लखिया धन गुरु गोबिंद जी महाराज भी कहें फूल हो भले राग फूले कहू होए हो भली भांत फूले कहूं पवन हो बहे बेग ऐसे कहे मोह न आवे कथों ताहे कैसे हे परमात्मा कमाल है किधरे तू फुल हो के मेरे अगों खिड़े हैं तू कितना खिड़ है ये मैं फुला दखे है तू तो कितना खूबसूरत हो सकता है ये मैं फुल देखे तो है तू पत्ति तो कितना कोमल हो सकता है ये फुला दत्ती पत्ती मैं देख्या है और तू कितना मुत्तर हो सकता है ये मैं फुल देखे है तेरी रवानी मैं पवन दखता पाँ तेरा ठहराव मैं पहाड़ों दखता पाँ तेरा बहाव मैं दरियावान देखता पा और प्रेम मैं देख रहा ਕਿ ਤੂੰ ਆਪਣੇ ਤੇ ਆਪ ਹੀ ਮੋਹਿਤ ਹੈ ਦੀਵਾ ਵੀ ਤੂੰ ਪਤੰਗਾ ਵੀ ਤੂੰ ਫੁੱਲ ਵੀ ਤੂੰ ਤੇ ਭੌਰਾ ਵੀ ਤੂੰ ਕਹੋ ਫੁੱਲ ਹੋਏ ਕੇ ਭਲੇ ਰਾਗ ਫੁੱਲੇ ਕਹੋ ਭੰਵਰ ਹੋਏ ਕੇ ਭਲੀ ਭਾਂਤ ਬੋਲੇ ਆਪਣੀ ਮਹਿਕ ਤੇ ਆਪਣੀ ਸੁਗੰਧੀ ਤੇ ਆਪਣੇ ਸੋਪਣ ਤੇ ਆਪ ਮੋਹਿਤ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦ੍ਰਿਸ਼ਟੀ ਹੈ ਇਹ ਸਤਿਗੁਰੂ ਦਾ ਅਨੁਭਵ ਹੈ कि चारों पासे परमात्मा हर रूप देच उजागर है और सतगुरु साफ कहंदे ने जो दी से सो तेरा रूप गुण निधान गोविंद अनूप ओ जो गुना दा खजाना है ओ जो गोविंद है जो कुछ भी मेनू दिखाई दे रिया है ओ गुना दा खजाना दिखाई दे रिया है गोविंद दिखाई दे रिया है और ऐसी दृष्टि जिन्ने चिर तक बनदी नहीं ओ मनुख अधोरा है सारा संसार हरि मंदिर बन गया है तो समझ लो जीवन सफल हो गया प्रथम मनुख ने आदि मनुख ने प्रकृति तो प्रमात्मा की प्रेरणा ले कुदरत कादर का ज्ञान लिया संसार तो निरंकार की जो है झलक लई